ਸਵਾਗਤ ਹੈ ਤੁਹਾਡਾ ਸਾਡੇ ਚੈਨਲ Sidhuboutiquejoga ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਆਪਾਂ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ, ਅੱਜ ਆਪਾਂ ਫੇਰ ਤੋਂ ਮਸ਼ੀਨ ਵਰਕ ਤੇ ਹੈਂਡ ਵਰਕ ਦਾ ਸੂਟ ਹੈ ਜਿਹੜਾ ਤੁਹਾਡੇ ਲਈ ਲੈ ਕੇ ਆਏ ਆ। ਇਹ ਸਾਰੇ ਸੂਟ ਨੇ ਜਿਹੜੇ ਕਸਟਮਰਾਂ ਦੇ ਨੇਗੇ, ਆਪਾਂ ਤੋਂ ਰੈਡੀ ਕਰਵਾਏ ਨੇਗੇ। ਮੈਨੂੰ ਉਮੀਦ ਹੈ ਵੀ ਇਹ ਸੂਟ ਵੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ। ਜੇਕਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ, ਕਲਰ ਪਸੰਦ ਹੋਇਆ ਤਾਂ ਤੁਸੀਂ ਸਾਨੂੰ WhatsApp message ਕਰ ਸਕਦੇ ਹੋ ਤੇ ਉੱਦਾਂ ਦੇ ਫੈਬਰਿਕ ਦੇ ਉੱਪਰ ਜਿਹੜੇ ਤੁਸੀਂ ਘਰ ਬੈਠੇ ਆਪਣੇ ਲਈ ਸੂਟ ਰੈਡੀ ਕਰਵਾ ਸਕਦੇ ਹੋ। ਜੇਕਰ ਤੁਹਾਡਾ ਆਪਣਾ ਖੁਦ ਦਾ ਕੋਈ ਡਿਜ਼ਾਈਨ ਹੈਗਾ ਤਾਂ ਤੁਸੀਂ ਉਹ ਵੀ ਸਾਨੂੰ ਭੇਜ ਕੇ ਜਿਹੜਾ ਆਪਣੇ ਲਈ ਸੂਟ ਰੈਡੀ ਕਰਵਾ ਸਕਦੇ ਹੋਗੇ। ਤੁਸੀਂ ਪ੍ਰੋਪਰ ਆਪਣਾ ਦੇਖੋ ਨਾਪ ਦੇਣਾਗਾ, ਆਪਾਂ ਨੂੰ ਕਲਰ ਦੱਸਣਾਗਾ, ਡਿਜ਼ਾਈਨ ਦੱਸਣਾਗਾ, ਉਹਦੇ ਅਕੋਰਡਿੰਗ ਤੁਹਾਡਾ ਸੂਟ ਜਿਹੜਾ ਰੈਡੀ ਹੋ ਕੇ ਤੁਹਾਡੇ ਘਰ ਤੱਕ ਪਹੁੰਚ ਜੂਗਾ। ਸੂਟ ਸਿਲਾਈ ਕਰਵਾਉਣਾ ਜਾਂ ਨਾ ਕਰਵਾਉਣਾ ਉਹ ਤੁਹਾਡੀ ਆਪਣੀ ਇੱਛਾ ਹੈਗੀ, ਕਿਉਂਕਿ ਸਿਲਾਈ ਮੈਂ ਖੁਦ ਕਰਦੀ ਹੈਗੀ, ਕਿਉਂਕਿ ਸਾਡਾ ਦੂਸਰਾ ਚੈਨਲ ਹੈਗਾ ਜੀ ਕਮਲ ਫੈਸ਼ਨ ਸੂਟ, ਜਿਹਦੇ ਉੱਪਰ ਆਪਾਂ ਸਿਰਫ ਸਟਿਚਿੰਗ ਦੀਆਂ ਵੀਡੀਓਜ਼ ਪਾਉਂਦੇ ਹੈਗੇ। ਤੇ ਮੈਨੂੰ ਉਮੀਦ ਹੈ ਵੀ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗੂਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਜਿਹੜੀ ਸਾਡੀ ਕਲੈਕਸ਼ਨ ਹੈਗੀ ਉਹ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਚੈਨਲ ਤੇ ਜੇਕਰ ਨਵੇਂ ਹੋ, ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਨਵੀਂ ਵਾਲੇ ਸੂਟਾਂ ਦੀ ਵੀਡੀਓ ਤੁਹਾਨੂੰ ਜਲਦ ਮਿਲ ਸਕੇ ਤੇ ਜਿਹੜੇ ਤੁਸੀਂ ਘਰ ਬੈਠੇ ਸੂਟ ਆਪਣੇ ਲਈ ਰੈਡੀ ਕਰਵਾ ਸਕੋ ਤੇ ਆਪਣੇ ਨੂੰ ਆਰਡਰ ਜਿਹੜੇ ਤੁਸੀਂ ਘਰ ਬੈਠੇ ਦੇ ਸਕਦੇ ਹੋ। ਆਓ ਆਪਾਂ ਸੂਟ ਦਿਖਾਉਣਾ ਸ਼ੁਰੂ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਸੋਹਣੇ ਸੋਹਣੇ ਮਸ਼ੀਨ ਵਰਕ ਦੇ ਸੂਟ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਸ਼ੇਅਰ ਵੱਧ ਤੋਂ ਵੱਧ ਕਰੋ ਵੀਡੀਓ ਨੂੰ, ਤਾਂ ਜੋ ਹੋਰ ਵੀ ਮੇਰੀਆਂ ਭੈਣਾਂ ਸੂਟ ਘਰ ਬੈਠੇ ਆਪਾਂ ਤੋਂ ਮੰਗਵਾ ਸਕਣ। ਪਹਿਲਾ ਸੂਟ ਹੈਗਾ ਆਪਣੇ ਕੋਲੇ ਖਾਦੀ ਕਾਟਨ ਦਾ, ਖਾਦੀ ਕਾਟਨ ਦਾ ਸੂਟ ਆ। ਇਹਦੇ ਆਪਾਂ ਤੁਹਾਨੂੰ ਦਿਖਾਉਣਾ ਪਹਿਲਾਂ ਘੇਰ ਦਾ ਕੰਮ, ਤੁਸੀਂ ਦੇਖ ਸਕਦੇ ਹੋ ਘੇਰ ਦਾ ਕੰਮ ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਇਸ ਤਰੀਕੇ ਨਾਲ ਹੋਇਆ ਹੋਇਆ ਹੈਗਾ। ਤੁਸੀਂ ਐਮਬ੍ਰੋਇਡਰੀ ਚੈੱਕ ਕਰੋ ਪਹਿਲਾਂ, ਸਾਰਾ ਇਹ ਕੰਮ ਹੈ ਜਿਹੜਾ ਪੰਪ ਮਸ਼ੀਨ ਦਾ ਕੰਮ ਹੈਗਾ। ਤੁਸੀਂ ਨੇੜੇ ਤੋਂ ਵੀ ਦੇਖੋ ਕੰਮ ਚੈੱਕ ਕਰ ਸਕਦੇ ਹੋ, ਕੰਮ ਦੀ ਫਿਨਿਸ਼ਿੰਗ, ਕੰਮ ਦੀ ਪੂਰੀ ਦੇਖੋ ਸਫਾਈ ਤੁਹਾਨੂੰ ਨੀਟ ਐਂਡ ਕਲੀਨ ਮਿਲੂਗੀ। ਤੇ ਦੇਖੋ ਇਹ ਤਾਂ ਹੈਗਾ ਤੇ ਘੇਰ ਦਾ ਕੰਮ, ਇਹਦੇ ਨੈਕ ਦੇ ਉੱਪਰ ਕੋਈ ਕੰਮ ਨਹੀਂ ਹੈਗਾ, ਸਿਰਫ ਇਹਦੀ ਬਾਜ਼ੂ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਕੰਮ ਮਿਲੂਗਾ। ਬਹੁਤ ਹੀ ਜ਼ਿਆਦਾ ਸੋਹਣਾ ਯੂਨੀਕ ਜਿਹਾ ਕਲਰ ਹੈਗਾ, ਦੇਖੋ ਯੂਨੀਕ ਜਿਹਾ ਵਰਕ ਦਾ ਡਿਜ਼ਾਈਨ ਹੈ। ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆ, ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਫੈਬਰਿਕ ਦੇ ਉੱਪਰ, ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਤਰ੍ਹਾਂ ਨੂੰ ਕਸਟਮਾਈਜ਼ ਤੁਸੀਂ ਕਰਵਾ ਸਕਦੇ ਹੋ ਤੇ ਆਪਾਂ ਨੂੰ ਘਰ ਬੈਠੇ ਤੁਸੀਂ ਆਰਡਰ ਦੇ ਸਕਦੇ ਹੋ, ਬੇਝਿਜਕ ਆਪਾਂ ਨੂੰ ਤੁਸੀਂ ਆਰਡਰ ਦੇ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਕਲਰ ਹੈਗਾ, ਬਹੁਤ ਸੋਹਣੇ ਜਿਹੜੇ ਕਲਰ ਲਾ ਕੇ ਇਹ ਸੂਟ ਦੇਖੋ ਰੈਡੀ ਹੋਇਆ ਹੋਇਆ। ਤੇ ਮੈਨੂੰ ਉਮੀਦ ਹੈ ਵੀ ਇਹ ਸੂਟ ਤੁਹਾਨੂੰ ਪਸੰਦ ਆਊਗਾ। ਤੁਸੀਂ ਇਹ ਸੂਟ ਦਾ ਦੇਖੋ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp message ਕਰੋਗੇ ਤੇ ਉਸ ਤੋਂ ਬਾਅਦ ਤੁਹਾਡਾ ਸੂਟ ਜਿਹੜਾ ਰੈਡੀ ਹੋ ਕੇ ਤੁਹਾਡੇ ਘਰ ਤੱਕ ਪਹੁੰਚ ਜੂਗਾ। ਸਿਰਫ ਆਪਾਂ ਥੋੜੇ ਦਿਨਾਂ ਦੇ ਵਿੱਚ ਜਿਹੜਾ ਮਸ਼ੀਨ ਵਰਕ ਦਾ ਸੂਟ ਹੈਗਾ ਰੈਡੀ ਹੋ ਜਾਂਦਾ, ਥੋੜਾ ਜਿਹਾ ਜਿਹੜਾ ਟਾਈਮ ਲੱਗਦਾ ਆਪਾਂ ਨੂੰ ਹੈਂਡ ਵਰਕ ਦੇ ਉੱਪਰ ਲੱਗਦਾ ਹੈਗਾ। ਇਸ ਤੋਂ ਅਗਲਾ ਸੂਟ ਹੈਗਾ ਉਹ ਵੀ ਕਾਟਨ ਦੇ ਵਿੱਚ ਹੀ ਆ, ਉਹ ਵੀ ਕਸਟਮਰ ਦੇ ਸੂਟ ਹੈ। ਇਹ ਸਾਰੇ ਸੂਟ ਕਸਟਮਰ ਦੇ ਨੇ ਤੇ ਇਹਦੇ ਵਿੱਚੋਂ ਆਪਣੇ ਕੋਲੇ ਸੇਲ ਲਈ ਕੋਈ ਸੂਟ ਨਹੀਂ ਹੈਗਾ। ਤੇ ਇਹ ਡਿਜ਼ਾਈਨ ਆਪਾਂ ਤੁਹਾਨੂੰ ਦੁਬਾਰਾ ਰਿਪੀਟ ਕਰਵਾ ਸਕਦੇ ਹਾਂ। ਦੇਖੋ ਦੂਸਰਾ ਸੂਟ ਹੈਗਾ ਜੀ, ਇਹ ਵੀ ਕਾਟਨ ਦੇ ਉੱਪਰ, ਚੈੱਕ ਕਾਟਨ ਦੇ ਉੱਪਰ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਪਿਸਤਾ, ਗ੍ਰੀਨ ਪਿਸਤਾ ਜਿਹਾ ਕਲਰ ਆ ਸੂਟ ਦਾ। ਤੁਸੀਂ ਕੰਮ ਚੈੱਕ ਕਰੋ ਪਹਿਲਾਂ, ਇਸ ਤਰ੍ਹਾਂ ਦੇਖੋ ਕੰਮ ਇਹਦਾ ਉੱਪਰ ਤੱਕ ਇਸ ਤਰ੍ਹਾਂ ਸੈਂਟਰ ਪੈਨਲ ਜਾਣਗੇ, ਸੈਂਟਰ ਪੈਨਲ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਫਲਾਵਰ ਮਿਲਣਗੇ। ਤੁਸੀਂ ਕੰਮ ਦੀ ਫਿਨਿਸ਼ਿੰਗ ਚੈੱਕ ਕਰੋ, ਕੰਮ ਦਾ ਜਿਹੜਾ ਡਿਜ਼ਾਈਨ ਹੈ ਇਹ ਚੈੱਕ ਕਰੋ, ਤੁਸੀਂ ਦੇਖ ਸਕਦੇ ਹੋ ਪੂਰੀ ਸਫਾਈ ਦੇ ਨਾਲ ਜਿਹੜਾ ਕੰਮ ਇਹਦੇ ਉੱਪਰ ਹੋਇਆ ਹੋਇਆ ਹੈਗਾ। ਦੇਖੋ ਚੈੱਕ ਕਾਟਨ ਦੇ ਵਿੱਚ ਇਹ ਸਾਰਾ ਕੰਮ ਹੈਗਾ। ਇਹ ਤਾਂ ਦੇਖੋ ਹੈਗਾ ਫਰੰਟ ਦਾ ਕੰਮ, ਤੇ ਇਹ ਆ ਗਿਆ ਆਪਣੀ ਬਾਜੂ ਦੇ ਉੱਪਰ, ਯਾਨੀ ਕਿ ਸਲੀਵ ਦੇ ਉੱਪਰ ਕੰਮ ਆ ਗਿਆ। ਦੋਨਾਂ ਸਲੀਵ ਦੇ ਉੱਪਰ ਕੰਮ ਤੁਹਾਨੂੰ ਇਸ ਤਰੀਕੇ ਨਾਲ ਮਿਲੂਗਾ। ਦੇਖੋ, ਪੂਰੀ ਸਫਾਈ ਦੇ ਵਿੱਚ ਕੰਮ ਹੋਇਆ ਹੋਇਆ ਹੈਗਾ। ਮੈਨੂੰ ਉਮੀਦ ਹੈ ਵੀ ਇਹ ਤੁਹਾਨੂੰ ਸੂਟ ਬਹੁਤ ਹੀ ਜ਼ਿਆਦਾ ਪਸੰਦ ਆਊਗਾ। ਤੁਸੀਂ ਇਹਦਾ ਡਿਜ਼ਾਈਨ ਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp DM ਕਰੋਗੇ, ਜਿਹੜਾ ਤੋਂ ਤੁਸੀਂ ਸਾਡੇ ਨਾਲ ਸੂਟ ਦੀ ਪ੍ਰੋਪਰ ਗੱਲ ਕਰੋਗੇ ਤਾਂ ਆਪਾਂ ਤੁਹਾਨੂੰ ਇਸ ਤਰ੍ਹਾਂ ਦਾ ਸੂਟ ਹੈ। ਇਹਨੂੰ ਜੇਕਰ ਤੁਸੀਂ ਕਰੇਪ ਦੇ ਉੱਪਰ ਬਣਾਓਗੇ ਤਾਂ ਕਰੇਪ ਦੇ ਉੱਪਰ ਇਹਦੀ ਗ੍ਰੇਸ ਜਿਹੜੀ ਇਸ ਤੋਂ ਵੀ ਜ਼ਿਆਦਾ ਸੋਹਣੀ ਆਊਗੀ, ਕਿਉਂਕਿ ਕੱਪੜਾ ਥੋੜ੍ਹਾ ਜਿਹਾ ਚਮਕਦਾਰ ਹੁੰਦਾ ਗਾ। ਆਪਾਂ 80 ਗ੍ਰਾਮ ਕਰੇਪ ਦੇ ਉੱਪਰ ਜਿਹੜਾ ਤੁਹਾਨੂੰ ਲੈਗ ਸੂਟ ਕਰਵਾ ਸਕਦੇ ਹੈਗੇ। 80 ਗ੍ਰਾਮ ਵਾਲੀ ਕਰੇਪ ਜਿਹੜੀ ਉਹ ਵੀ ਬਹੁਤ ਜ਼ਿਆਦਾ ਵਧੀਆ, ਸਾਡੇ ਕੋਲ ਕਾਫੀ ਸੂਟ ਜਿਹੜੇ ਉਹਦੇ ਤੇ ਬਣ ਕੇ ਜਾਂਦੇ ਹੈਗੇ। ਉਸ ਤੋਂ ਅਗਲਾ ਸੂਟ ਹੈਗਾ ਜੀ, ਇਹ ਵੀ ਕਾਟਨ ਦੇ ਉੱਪਰ ਹੈਗਾ। ਇਹ ਵੀ ਕਾਟਨ ਦੇ ਉੱਪਰ ਬਣਿਆ ਹੋਇਆ, ਇਹਦੇ ਵੀ ਘੇਰ ਦੇ ਉੱਪਰ ਕੰਮ ਮਿਲੂ ਤੁਹਾਨੂੰ ਇਸ ਤਰ੍ਹਾਂ। ਦੇਖੋ, ਇਹਦਾ ਵੀ ਸਾਰਾ ਪਫ ਮਸ਼ੀਨ ਦਾ ਕੰਮ ਹੈ। ਦੋਨੇ ਘੇਰ ਦੇ ਦੋਨੇ ਖੂੰਜਿਆਂ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਕੰਮ ਮਿਲੂਗਾ, ਦੋ ਫਲਾਵਰ ਮਿਲਣਗੇ ਘੇਰ ਦੇ ਉੱਪਰ। ਇਹਦੇ ਵੀ ਨੈਕ ਦੇ ਉੱਪਰ ਕੋਈ ਕੰਮ ਨਹੀਂ ਹੈਗਾ, ਸਿਰਫ ਸਿੰਪਲ ਸੋਬਰ ਦਾ ਸੂਟ ਹੈ ਜਿਹੜਾ ਕਸਟਮਰ ਨੇ ਰੈਡੀ ਕਰਵਾਇਆ। ਇਸੇ ਤਰ੍ਹਾਂ ਫਲਾਵਰ ਤੁਹਾਨੂੰ ਛੋਟੇ ਛੋਟੇ ਮਿਲਣਗੇ। ਦੇਖੋ, ਬਾਹਾਂ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਬਾਹਾਂ ਦੇ ਉੱਪਰ ਕੰਮ ਆ ਗਿਆ। ਜਦੋਂ ਇਹ ਸੂਟ ਬਣ ਗਿਆ, ਸਟਿਚਿੰਗ ਹੋਊਗਾ, ਉਸ ਤੋਂ ਬਾਅਦ ਆਪਾਂ ਤੁਹਾਨੂੰ ਸੂਟ ਫੇਰ ਦਿਖਾਵਾਂਗੇ। ਪੂਰੀ ਸਫਾਈ ਦੇ ਵਿੱਚ ਜਿਹੜਾ ਤੁਹਾਨੂੰ ਕੰਮ ਇਹ ਮਿਲੂਗਾ। ਦੇਖੋ, ਇਹ ਕੰਮ ਦੀ ਫਿਨਿਸ਼ਿੰਗ ਚੈੱਕ ਕਰੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਕੰਮ ਹੋਇਆ ਹੋਇਆ ਹੈਗਾ। ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ। ਇਹਨੂੰ ਕਿਸੇ ਵੀ ਕਲਰ ਦੇ ਉੱਪਰ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ। ਜੇਕਰ ਕਿਸੇ ਹੋਰ ਫੈਬਰਿਕ ਦੇ ਉੱਪਰ ਇਹਨੂੰ ਕਰਵਾਉਣਾ ਚਾਹੁੰਦੇ ਹੋ ਜਾਂ ਕਿਸੇ ਲਾਈਟ ਕਲਰ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਦੇਖੋ ਉਸੇ ਤਰ੍ਹਾਂ ਹੀ ਇਹ ਕੰਮ ਹੈ ਜਿਹੜਾ ਬਣਾ ਕੇ ਦਿੱਤਾ ਜਾਊਗਾ। ਦੇਖੋ, ਇਹ ਕੰਮ ਵੀ ਬਹੁਤ ਜ਼ਿਆਦਾ ਸੋਹਣਾ ਦੇਖੋ ਬਣਿਆ ਹੋਇਆ ਹੈਗਾ। ਇਹ ਗਾਜਰੀ ਕਲਰ ਦਾ ਸੂਟ ਹੈਗਾ ਜਿਹਦੇ ਉੱਪਰ ਆਪਾਂ ਇਹ ਕੰਮ ਬਣਾਇਆ ਹੈਗਾ। ਇਹ ਉਸ ਤੋਂ ਬਾਅਦ ਹੈਗਾ ਦੇਖੋ ਪਸ਼ਮੀਨੇ ਦਾ ਸੂਟ। ਇਹ ਪਸ਼ਮੀਨੇ ਦਾ ਸੂਟ ਦੇਖੋ, ਮਾਊਸ ਕਲਰ ਦਾ ਸੂਟ ਹੈ। ਇਹ ਕਸਟਮਰ ਦਾ ਸੂਟ ਹੈ ਜਿਹੜਾ ਰੈਡੀ ਆਪ ਕਰਵਾਇਆ ਗਿਆ ਵੀ। ਇਹ ਵੀ ਕਸਟਮਰ ਦੇ ਸੂਟ ਹੈ। ਤੁਸੀਂ ਦੇ ਪਹਿਲਾਂ ਤਾਂ ਘੇਰ ਦਾ ਕੰਮ ਚੈੱਕ ਕਰੋ। ਦੇਖੋ, ਇਹਨਾਂ ਨੇ ਡਸਟੀ ਜਿਹੇ ਕਲਰ ਲਗਵਾ ਕੇ ਇਹਦੇ ਉੱਪਰ ਸੇਮ ਉਸੇ ਤਰ੍ਹਾਂ ਹੀ ਇਹਦੇ ਨਾਲ ਦੇ ਉਹਨਾਂ ਨੇ ਕਈ ਸੂਟ ਸਾਡੇ ਤੋਂ ਰੈਡੀ ਕਰਵਾਏ ਆ। ਦੇਖੋ, ਆਪਾਂ ਸਿਰਫ ਇੱਕ ਸੂਟ ਵੀਡੀਓ ਦੇ ਵਿੱਚ ਲੈ ਕੇ ਆਏ ਕਿਉਂਕਿ ਸਾਰੇ ਸੂਟ ਸੇਮ ਆ, ਸੇਮ ਕਲਰ ਹੈ, ਸੇਮ ਡਿਜ਼ਾਈਨ ਹੈ ਤੇ ਸੇਮ ਹੀ ਦੇਖੋ ਸਾਰਾ ਇਸੇ ਤਰ੍ਹਾਂ ਹੀ ਥ੍ਰੈਡ ਦਾ ਕੰਮ ਕੀਤਾ ਹੈ ਉਹਨਾਂ ਦੇ ਉੱਪਰ ਵੀ। ਦੇਖੋ, ਇਹ ਬਾਹਾਂ ਦੇ ਉੱਪਰ ਕੰਮ ਆ ਜਾਊਗਾ ਇਸ ਤਰ੍ਹਾਂ। ਤੇ ਤੁਸੀਂ ਇਹਦੀ ਕੰਮ ਦੀ ਫਿਨਿਸ਼ਿੰਗ ਚੈੱਕ ਕਰੋ ਨੇੜੇ ਤੋਂ, ਬਿਲਕੁਲ ਨੇੜੇ ਤੋਂ ਦੇਖ ਚੈੱਕ ਕਰੋ ਤੁਸੀਂ। ਦੇਖੋ, ਪੂਰਾ ਨੀਟ ਐਂਡ ਕਲੀਨ ਸਾਫ ਸੁਥਰਾ ਕੰਮ ਮਿਲੂਗਾ ਤੁਹਾਨੂੰ। ਇਹ ਨਹੀਂ ਹੈਗਾ ਵੀ ਤੁਹਾਨੂੰ ਕੰਮ ਦੇ ਵਿੱਚ ਕੋਈ ਕੰਪਲੇਨ ਤੁਸੀਂ ਸਾਨੂੰ ਕਰੋਗੇ ਤਾਂ ਆਪਾਂ ਕੰਮ ਤੁਹਾਨੂੰ ਆਪਣੀ ਉਹਦੇ ਦੇ ਹਿਸਾਬ ਦੇ ਨਾਲ ਦੇਖੋ ਪੂਰਾ ਵਧੀਆ ਬਣਾ ਕੇ ਦੇਵਾਂਗੇ। ਜਿੰਨਾ ਤੁਸੀਂ ਚਾਹੋਗੇ ਉਸ ਤੋਂ ਵੀ ਕਿਤੇ ਵਧੀਆ ਬਣਾ ਕੇ ਦੇਵਾਂਗੇ ਆਪਾਂ ਤੁਹਾਨੂੰ ਕੰਮ। ਇਹ ਪਸ਼ਮੀਨੇ ਦੇ ਉੱਪਰ ਸਿਰਫ ਘੇਰ ਦਾ ਤੇ ਬਾਜੂ ਦਾ ਕੰਮ ਹੈ। ਇਹ ਕੰਮ ਵੀ ਬਹੁਤ ਜ਼ਿਆਦਾ ਸੋਹਣਾ ਜਿਹੜਾ ਇਹਦੇ ਉੱਪਰ ਹੋਇਆ ਹੋਇਆ ਹੈਗਾ। ਤਾਂ ਤੁਸੀਂ ਇਸ ਤਰ੍ਹਾਂ ਦੇ ਸੂਟ ਪਸ਼ਮੀਨੇ ਦਾ ਦੇਖੋ, ਹੁਣ ਸਰਦੀ ਦਾ ਸੀਜ਼ਨ ਆ ਗਿਆ ਤਾਂ ਤੁਸੀਂ ਸਾਡੇ ਤੋਂ ਪਸ਼ਮੀਨੇ ਦੇ ਸੂਟਾਂ ਦੇ ਉੱਪਰ ਕਿਸੇ ਵੀ ਤਰ੍ਹਾਂ ਦੇ ਜਿਹੜੇ ਡਿਜ਼ਾਈਨ ਹੈਗੇ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋਗੇ। ਇਹ ਆਪਾਂ ਮਾਊਸ ਕਲਰ ਦਾ ਪਸ਼ਮੀਨੇ ਦਾ ਸੂਟ ਹੈ, ਰਾਮਟੈਕਸ ਦਾ ਸੂਟ ਰਹੂਗਾ। ਦੇਖੋ, ਪ੍ਰੋਪਰ ਆਪਾਂ ਤੁਹਾਨੂੰ ਮੋਹਰ ਵਾਲਾ ਕੱਪੜਾ ਦੇਵਾਂਗੇ। ਰਾਮਟੈਕਸ ਦਾ ਸੂਟ ਹੈ, ਇਹਦੀ ਕੋਈ ਕੰਪਲੇਨ ਨਹੀਂ ਹੈਗੀ। ਦੇਖੋ, ਨਾ ਇਹਦੇ ਤੇ ਕਦੇ ਸਾਨੂੰ ਬੂਰ ਦੀ ਕੰਪਲੇਨ ਆਈ ਹੈਗੀ। ਕਸਟਮਰ ਨੇ ਬਹੁਤ ਹੀ ਜ਼ਿਆਦਾ ਪਸੰਦ ਕੀਤਾ ਜਿਹੜਾ ਇਹ ਫੈਬਰਿਕ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਗਾ। ਸਾਡੇ ਕੋਲੋਂ ਕਾਫੀ ਸੂਟ ਆ ਜਿਹੜੇ ਇਹਦੇ ਨਾਲ ਦੇ ਬਣ ਕੇ ਜਾ ਚੁੱਕੇ ਆ।
ਤੇ ਇਸ ਤੋਂ ਬਾਅਦ ਹੈਗਾ ਦੇਖੋ ਹੈਂਡ ਵਰਕ ਦਾ ਸੂਟ। ਇਹ ਪਹਿਲਾਂ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਸੀ, ਪਰ ਉਹ ਥੋੜਾ ਜਿਹਾ ਹੈਵੀ ਨਾਪ ਦਾ ਸੀਗਾ, ਆਪਣੇ ਕੋਲੋਂ ਉਹ ਅਨਸਟਿਚ ਸੂਟ ਗਿਆ ਸੀਗਾ। ਜਿਹੜਾ ਇਹ ਵਾਲਾ ਸੂਟ ਹੈਗਾ, ਇਹ ਆਪਾਂ ਸਟਿਚ ਕੀਤਾ ਹੈਗਾ, ਬਹੁਤ ਹੀ ਜ਼ਿਆਦਾ ਪਤਲੇ ਨਾਪ ਦਾ ਸੂਟ ਆ। ਦੇਖੋ, ਇਹ ਸੇਮ ਡਿਜ਼ਾਈਨ ਉਹਨਾਂ ਨੇ ਪਤਲੇ ਨਾਪ ਦੇ ਉੱਪਰ ਕਰਵਾਇਆ ਹੈਗਾ, ਸੇਮ ਹੀ ਦੇਖੋ ਇਹਨਾਂ ਨੇ ਫੈਬਰਿਕ ਦੇ ਉੱਪਰ ਕਰਵਾਇਆ। ਇਹ ਵੀ ਪਿਓਰ ਜ਼ਬਰਜੱਟ ਦੇ ਉੱਪਰ ਆਪਾਂ ਕੰਮ ਕੀਤਾ। ਇਹ ਹੈਂਡ ਵਰਕ ਦਾ ਪੀਸ ਹੈ। ਤੁਸੀਂ ਇਹਦਾ ਘੇਰ ਦਾ ਕੰਮ ਚੈੱਕ ਕਰੋ ਪਹਿਲਾਂ। ਘੇਰ ਦਾ ਕੰਮ ਆ ਗਿਆ, ਉੱਪਰ ਨੂੰ ਬੂਟੀਆਂ ਜਾਣਗੀਆਂ ਸਾਰੀਆਂ, ਤੇ ਉੱਪਰ ਆ ਗਿਆ ਨੈਕ ਦਾ ਕੰਮ। ਤੁਸੀਂ ਨੈਕ ਦੀ ਫਿਨਿਸ਼ਿੰਗ ਚੈੱਕ ਕਰੋ। ਦੇਖੋ, ਸੇਮ ਕਲਰ ਦੇ ਉੱਪਰ ਸੇਮ ਡਿਜ਼ਾਈਨ, ਸਾਰਾ ਕੁਝ ਉਹਨਾਂ ਨੇ ਸੇਮ ਕਾਪੀ ਕਰਵਾਇਆ ਹੈਗਾ। ਇਸ ਤਰ੍ਹਾਂ ਇਹ ਕੰਮ ਆ ਗਿਆ ਬਾਹਾਂ ਦੇ ਉੱਪਰ। ਤੁਸੀਂ ਕੰਮ ਦੀ ਫਿਨਿਸ਼ਿੰਗ ਚੈੱਕ ਕਰੋ। ਜੇਕਰ ਤੁਹਾਨੂੰ ਇਹ ਕਲਰ ਡਿਜ਼ਾਈਨ ਪਸੰਦ ਆਏ, ਪਿਓਰ ਵਾਲੀ ਜਾਰਜੱਟ ਦੇ ਉੱਪਰ ਬਣਿਆ ਹੋਇਆ ਹੈਗਾ ਸੂਟ, ਕਿਉਂਕਿ ਹਲੇ ਇਹਦੀ ਆਪਾਂ ਪ੍ਰੈਸ ਪ੍ਰੈਸ ਕਰਨੀ ਹੈਗੀ ਸੂਟ ਦੀ, ਤੇ ਇਹ ਆਪਾਂ ਸੀ ਕੇ ਹਲੇ ਕਲਰ ਰੈਡੀ ਕੀਤਾ ਹੈਗਾ ਇਸ ਤਰ੍ਹਾਂ। ਤੇ ਇਹਦੇ ਨਾਲ ਜਿਹੜੀ ਸਲਵਾਰ ਹੈਗੀ, ਉਹ ਟਾਈ ਐਂਡ ਡਾਈ ਹੈਗੀ। ਦੇਖੋ ਇਸ ਤਰ੍ਹਾਂ, ਇਹ ਬਹੁਤ ਹੀ ਜ਼ਿਆਦਾ ਪਤਲੇ ਨਾਪ ਦਾ ਸੂਟ ਹੈਗਾ। ਟਾਈ ਐਂਡ ਡਾਈ ਦੇਖੋ, ਸਲਵਾਰ ਉਹਨਾਂ ਨੇ ਸੇਮ ਕਰਵਾਈ ਆਪਾਂ ਤੋਂ ਇਸ ਤਰ੍ਹਾਂ। ਇਹ ਇਹਦੇ ਨਾਲ ਸਲਵਾਰ ਰਹੂਗੀ ਤੇ ਇਹਦੇ ਨਾਲ ਟਾਈ ਐਂਡ ਡਾਈ ਦੇਖੋ ਹਾਫ ਚਨੂਨ ਦਾ ਰਹੂਗਾ ਦੁਪੱਟਾ। ਦੁਪੱਟਾ ਵੀ ਉਹਨਾਂ ਨੇ ਦੇਖੋ ਇਸ ਤਰ੍ਹਾਂ ਟਾਈ ਐਂਡ ਡਾਈ ਕਰਵਾਇਆ ਹੈਗਾ। ਤੁਸੀਂ ਦੇਖ ਸਕਦੇ ਹੋ, ਦੁਪੱਟੇ ਦੀ ਲੈਂਥ ਦੇਖ ਸਕਦੇ ਹੋ, 2.5 ਮੀਟਰ ਦਾ ਦੁਪੱਟਾ ਰਹੂ ਖੁੱਲਾ ਡੁੱਲਾ, ਤੇ ਲੈਸ ਦੇ ਨਾਲ ਆਪਾਂ ਇਸ ਤਰ੍ਹਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਸਾਰੇ ਦੁਪੱਟੇ ਨੂੰ ਇਸ ਤਰ੍ਹਾਂ। ਤੇ ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਸੂਟ ਬਣਿਆ ਹੋਇਆ ਲੱਗ ਰਿਹਾ, ਤੁਸੀਂ ਦੇਖ ਸਕਦੇ ਹੋ। ਇਹ ਸੂਟ ਜਦੋਂ ਆਪਾਂ ਵੀਅਰ ਕਰਦੇ ਆ ਨਾ, ਉਸ ਤੋਂ ਬਾਅਦ ਹੀ ਸੂਟ ਬਣੇ ਹੋਏ ਦੀ ਗ੍ਰੇਸ ਪਤਾ ਚੱਲਦੀ ਵੀ ਆਪਾਂ ਕਿਵੇਂ ਦਾ ਸੂਟ ਜਿਹੜਾ ਰੈਡੀ ਕੀਤਾ ਹੈਗਾ। ਤੇ ਦੇਖੋ, ਇਹਦਾ ਦੁਪੱਟਾ ਆ ਗਿਆ, ਇਹ ਇਹਦੀ ਬਾਟਮ ਆ ਗਈ ਨਾਲ ਇਸ ਤਰ੍ਹਾਂ ਦੀ, ਤੇ ਇਹਦੀ ਆ ਗਈ ਸ਼ਰਟ। ਸ਼ਰਟ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਜਿਹੜੀ ਬਣੀ ਸੋਹਣੀ ਲੱਗ ਰਹੀ ਹੈ ਦੇਖੋ ਸ਼ਰਟ। ਤੇ ਇਸ ਤਰ੍ਹਾਂ ਦੇਖੋ ਇਹਦੇ ਬਾਹਾਂ ਦੇ ਉੱਪਰ ਕੰਮ ਆ ਗਿਆ। ਬਾਹਾਂ ਦੇ ਉੱਪਰ ਵੀ ਤੁਹਾਨੂੰ ਘੇਰ ਵਾਲਾ ਸੇਮ ਕੰਮ ਮਿਲੂਗਾ। ਦੇਖੋ, ਬਹੁਤ ਹੀ ਜ਼ਿਆਦਾ ਬਣਿਆ ਸੋਹਣਾ ਲੱਗ ਰਿਹਾ ਸੂਟ ਇਹ। ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਹੈਗਾ, ਜੇ ਕਿਸੇ ਹੋਰ ਫੈਬਰਿਕ ਦੇ ਉੱਪਰ ਵੀ ਤੁਸੀਂ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਤਾਂ ਉਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਲਓ ਇਹਨੂੰ ਤੁਸੀਂ, ਹੈਂਡ ਵਰਕ ਉਸੇ ਚੱਲ, ਕਿਉਂਕਿ ਉਹਨਾਂ ਨੂੰ ਜ਼ਬਰਜੱਟ ਦੀ ਪਸੰਦ ਸੀਗਾ, ਤਾਂ ਕਸਟਮਰ ਨੂੰ ਆਪਾਂ ਸੇਮ ਕਲਰ ਦੇ ਉੱਪਰ ਸੇਮ ਫੈਬਰਿਕ ਦੇ ਉੱਪਰ ਉਹਨਾਂ ਨੂੰ ਰੈਡੀ ਕਰਵਾ ਕੇ ਦਿੱਤਾ ਹੈਗਾ। ਪਹਿਲਾਂ ਵਾਲਾ ਸੂਟ ਆਪਣੇ ਕੋਲੋਂ ਅਨਸਟਿਚ ਗਿਆ ਸੀ, ਇਹ ਸੂਟ ਆਪਾਂ ਸਿਲਾਈ ਕਰਕੇ ਭੇਜ ਰਹੇ ਹਾਂ। ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਗਏ WhatsApp number ਦੇ ਉੱਪਰ DM ਕਰ ਸਕਦੇ ਹੋ। ਤਾਂ ਸਾਨੂੰ ਤੁਸੀਂ ਸਿਰਫ ਸਕਰੀਨਸ਼ਾਟ ਲੈ ਕੇ ਫੋਟੋ ਭੇਜਣੀ ਹੈਗੀ, ਤਾਂ ਉਹਦੇ ਹਿਸਾਬ ਦੇ ਨਾਲ ਆਪਾਂ ਤੁਹਾਡਾ ਸੂਟ ਹੈ ਜਿਹੜਾ ਤੁਹਾਡੇ ਨਾਲ ਗੱਲਬਾਤ ਕਰਕੇ ਆਪਾਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਦੇਖੋ, ਬਹੁਤ ਹੀ ਜ਼ਿਆਦਾ ਸੋਹਣੇ ਆਪਾਂ ਜਿਹੜੇ ਤੁਹਾਨੂੰ ਸੂਟ ਦਿਖਾਇਆ, ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਕਿਸੇ ਵੀ ਕਲਰ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ। ਆਪਾਂ ਵਰਕ ਵਾਲੇ ਕਲਰ ਵੀ ਤੁਹਾਡੀ ਚੋਇਸ ਦੇ ਹੀ ਲਗਾਵਾਂਗੇ, ਕਿਉਂਕਿ ਸਾਨੂੰ ਕਸਟਮਰ ਨੇ ਇੱਕੋ ਇੱਕ ਚੀਜ਼ ਹੈ ਕਿ ਆਪਣੀ ਪਸੰਦ ਦੇ ਨਾਲ ਦੱਸੀ ਸੀ। ਆਪਣੇ ਕੋਲ ਸ਼ੇਡ ਕਾਰਡ, ਆਪਾਂ ਸ਼ੇਡ ਕਾਰਡ ਦੀ ਤੁਹਾਨੂੰ ਫੋਟੋ ਭੇਜਾਂਗੇ, ਉਹਦੇ ਉੱਪਰੋਂ ਤੁਸੀਂ ਦੱਸੋਗੇ ਵੀ ਆਪਾਂ ਕਿਹੜੇ ਕਿਹੜੇ ਕਲਰ ਲਗਾਉਣੇ, ਉਸੇ ਤਰੀਕੇ ਦੇ ਨਾਲ ਆਪਾਂ ਤੁਹਾਡੇ ਸੂਟ ਦੇ ਉੱਪਰ ਜਿਹੜੇ ਐਮਬ੍ਰੋਇਡਰੀ ਦੇ ਕਲਰ ਲਗਾਵਾਂਗੇ। ਮੈਨੂੰ ਉਮੀਦ ਹੈ ਵੀ ਇਹ ਸੂਟ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਏ ਹੋਣਗੇ। ਸੂਟ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆਪਾਂ ਅਗਲੀ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।